14-15 ਸਾਲ 'ਚ ਬਹੁਤ ਤਰੱਕੀ ਹੋਈ ਹੈ, ਬਹੁਤ ਰਾਈਜ਼ ਕੀਤਾ ਮਾਰਵਾੜੀ ਜਿਹੜੇ ਸਾਡੇ ਘੋੜੇ ਨੇ, ਇਹ ਲੱਖਾਂ ਤੋਂ ਕਰੋੜਾਂ ਦੇ ਵਿੱਚ ਪਹੁੰਚ ਗਏ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਬੜਾ ਮਸ਼ਹੂਰ ਘੋੜਾ ਹੈ ਕਾਲਾ ਕਾਂਟਾ, ਉਹਦਾ ਇਹ ਗ੍ਰੈਂਡਸਨ ਹੈ। ਉਹਦਾ ਕਾਂਟੇ ਦਾ ਅੱਗੇ ਬੱਚਾ ਹੈ ਜੀ ਰੂਬਨ ਸਟਾਰ, ਰੂਬਨ ਸਟਾਰ ਦਾ ਅੱਗੇ ਬੱਚਾ ਹੈ ਇਹ ਦਬੰਗ। ਅਸੀਂ ਇਹਦੀ ਆਸਕਿੰਗ ਹੈ ਜਿਹੜੀ 5.25 ਕਰੋੜ ਰੁਪਏ ਕਰਦੇ ਹਾਂ।
5.25 ਕਰੋੜ ਰੁਪਏ?
ਹਾਂਜੀ।
ਇਹ ਤਾਂ ਮੈਨੂੰ ਲੱਗਦਾ ਤਿੰਨ Defender ਆ ਜਾਣਗੀਆਂ।
<laughs> ਦੇਖੋ, ਗੱਡੀਆਂ ਨਾਲ ਜੇ ਆਪਾਂ ਮਿਲਾਉਣ ਜਾਈਏ ਤਾਂ ਕੋਈ ਮੇਲ ਹੈ ਹੀ ਨਹੀਂਗਾ। ਪੈਸੇ ਦੇ ਨਾਲ ਨਾਲ ਜਿਗਰੇ ਵਾਲਾ ਕੰਮ ਹੈ, ਜੋ ਕਿ ਸਾਡੇ ਪੰਜਾਬੀਆਂ ਦੇ ਵਿੱਚ ਬਹੁਤ ਹੈ। ਜੇ ਤੁਹਾਨੂੰ ਸ਼ੌਂਕ ਨਹੀਂ ਹੈ, ਕੱਲਾ ਬਿਜ਼ਨਸ ਸਮਝ ਕੇ ਇਹਦੇ 'ਚ ਕੋਈ ਨਾ ਆਵੇ, ਕਿਉਂਕਿ ਇਹ ਦੋ ਬਾਕੀ ਫੈਕਟਰੀਆਂ ਵਾਲਾ ਕੰਮ ਨਹੀਂ ਹੈ ਵੀ ਤੁਸੀਂ ਨਾ ਵੀ ਗਏ ਤੇ ਤੁਹਾਡਾ ਮੈਨੇਜਰ ਸੰਭਾਲ ਦੂਗਾ। ਇਹਦੇ ਲਈ ਤਾਂ ਤੁਹਾਨੂੰ ਐਟਲੀਸਟ ਮਿਨੀਮਮ ਜਿਹੜਾ ਟਾਈਮਿੰਗ ਹੈ 1.5-2 ਘੰਟੇ ਸਵੇਰ, 1.5-2 ਘੰਟੇ ਸ਼ਾਮ ਨੂੰ ਤੁਹਾਡੇ ਲਾਈਵ ਸਟਾਕ ਨੂੰ ਤੁਹਾਨੂੰ ਦੇਣੇ ਪੈਣਗੇ। ਇਹ ਜਿਹੜਾ ਸ਼ੌਂਕ ਹੈ ਬਈ ਜੀ, ਇਹ ਇੰਨਾ ਫਲਰਿਸ਼ ਕਰ ਚੁੱਕਿਆ ਵੀ ਇੰਡੀਆ, ਪੈਨ ਇੰਡੀਆ ਜਿੰਨੇ ਟੌਪ ਦੇ ਬਿਜ਼ਨਸਮੈਨ ਨੇ ਅੱਜ, ਜਿੰਨੇ ਪੋਲੀਟੀਸ਼ੀਅਨਸ ਨੇ ਚੰਗੇ, ਮਤਲਬ ਉਹਨਾਂ ਦੇ ਵਿੱਚੋਂ ਜੇ ਆਪਾਂ ਕਹੀਏ ਤਾਂ 10% ਲੋਕ ਜਿਹੜੇ ਨੇ ਇਸ ਚੀਜ਼ ਦਾ ਸ਼ੌਂਕ ਪੂਰਾ ਕਰ ਰਹੇ ਨੇ।
ਸੁਖਬੀਰ ਬਾਦਲ ਨੂੰ ਵੀ ਘੋੜਿਆਂ ਦਾ ਬਹੁਤ ਸ਼ੌਕ ਹੈ, ਤੁਹਾਡੇ ਨਾਲ ਰਾਬਤਾ ਹੁੰਦਾ ਰਹਿੰਦਾ?
ਦੇਖੋ, ਮੈਂ ਉਹਨਾਂ ਦੇ ਫਾਰਮ ਤੇ ਬਹੁਤ ਵਾਰ ਗਿਆ ਤੇ ਉਹਨਾਂ ਨਾਲ ਵੈਸੇ ਮੇਰਾ ਰਾਬਤਾ ਹੁੰਦਾ ਰਿਹਾ ਟਿਲ 2016। ਇੰਡੀਆ ਦੇ ਅੱਜ ਜੇ ਆਪਾਂ ਸਭ ਤੋਂ ਵੱਡੇ ਬਿਜ਼ਨਸਮੈਨ ਕਹਿੰਦੇ ਆ ਤਾਂ ਅੰਬਾਨੀਜ਼ ਨੂੰ ਕਹਿੰਦੇ ਆ ਜਾਂ ਫਿਰ ਜਿਹੜੇ ਤੁਹਾਡੇ ਅਡਾਨੀਜ਼ ਨੂੰ ਕਹਿੰਦੇ ਆ। ਤਾਂ ਅੰਬਾਨੀਜ਼ ਕੋਲੇ ਜਿਹੜੇ ਮਾਰਵਾੜੀ ਬਰੀਡ ਦੇ ਘੱਟੋ ਘੱਟ 1500 ਤੋਂ 2000 ਘੋੜੇ ਨੇ ਉਹਨਾਂ ਕੋਲੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਆ ਗਗਨ ਸ਼ੁਕਲਾ। ਪੰਜਾਬੀਆਂ ਦੇ ਸ਼ੌਕ ਕਿੰਨੇ ਵੱਖਰੇ ਨੇ, ਉਹ ਸ਼ੌਕ ਨੂੰ ਬਿਜ਼ਨਸ ਕਿਵੇਂ ਤਬਦੀਲ ਕਰਦੇ ਨੇ, ਇਹ ਤੁਹਾਨੂੰ ਵਿਖਾਵਾਂਗੇ। Defenderਾਂ ਤੋਂ ਵੀ ਵੱਧ ਮਹਿੰਗੇ ਘੋੜੇ ਪੰਜਾਬੀ ਰੱਖਦੇ ਨੇ। ਕਈ ਕਈ Defenderਾਂ ਜਿਹੜੀਆਂ ਨੇ ਉਹ ਘੋੜਿਆਂ ਦੇ ਮੁੱਲ ਦੀਆਂ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ, ਮੇਰੇ ਨਾਲ ਗੁਰਪ੍ਰਤਾਪ ਪੜਿਆਲਾ ਬਾਈ ਉਹਨੇ ਨੇ। ਬਾਈ ਜੀ, ਡੇਲੀ ਪੋਸਟ ਤੋਂ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੁਹਾਡੀ ਟੀਮ ਦਾ ਵੀ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਇੱਥੇ ਆਏ।
ਬਾਈ ਜੀ, ਪੰਜਾਬੀਆਂ ਦੇ ਸ਼ੌਕ ਵੱਖਰੇ ਹੀ ਨੇ।
ਬਿਲਕੁਲ ਜੀ।
ਕਹਿੰਦੇ Defender ਬਹੁਤ ਮਹਿੰਗੀ ਆ, ਪਰ ਕਹਿੰਦੇ ਕਈ Defenderਾਂ ਆ ਜਾਂਦੀਆਂ ਇੱਕ ਘੋੜੇ ਦੇ ਮੁੱਲ ਦੀਆਂ।
ਦੇਖੋ, ਜਿਹੜਾ ਘੋੜਾ ਹਾਰਸ ਗੇਮ ਹੈ ਨਾ ਜੀ, ਇਹ ਪਿਛਲੇ 14-15 ਸਾਲ 'ਚ ਬਹੁਤ ਤਰੱਕੀ ਹੋਈ ਹੈ, ਬਹੁਤ ਰਾਈਜ਼ ਕੀਤਾ ਮਾਰਵਾੜੀ ਜਿਹੜੇ ਸਾਡੇ ਘੋੜੇ ਨੇ, ਇਹ ਲੱਖਾਂ ਤੋਂ ਕਰੋੜਾਂ ਦੇ ਵਿੱਚ ਪਹੁੰਚ ਗਏ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਅਕਸਰ ਇਹ ਸਵਾਲ ਨੂੰ ਲੈ ਕੇ ਥੋੜਾ ਜਿਹਾ ਕਈ ਵਾਰ ਕੰਟਰੋਵਰਸੀ ਵੀ ਰਹਿੰਦੀ ਹੈ ਵੀ ਜਿਹਨੇ ਨਹੀਂ ਲਿਆ ਹੁੰਦਾ ਉਹ ਨਹੀਂ ਮੰਨਦਾ, ਤੇ ਜਦੋਂ ਕਹਿੰਦੇ ਆ ਵੀ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਹੁਣ ਆਹ ਘੋੜਾ ਆਇਆ ਆਪਣੇ ਕੋਲ, ਹਾਂਜੀ, ਆਪਣੇ ਨਾਲੋਂ ਆਪਾਂ 2-2.5 ਫੁੱਟ ਇਹਦੇ ਨਾਲੋਂ ਉੱਚੇ ਖੜੇ ਆ।
ਨਵਾਬ ਆਇਆ।
ਤੇ ਇਹ ਬੱਚਾ ਹੈ ਜੀ ਹਲੇ 66, ਹਾਂਜੀ, ਇਹ ਬੱਚਾ ਹੈ ਜੀ, 2.5 ਸਾਲ ਦਾ ਹੋਇਆ, ਦੋ ਦੰਦ ਜਿਹਨੂੰ ਕਹਿ ਦਿੰਦੇ ਆ, ਦੋ ਦੰਦ ਸ਼ੁਰੂ ਕੀਤੇ ਨੇ ਤੇ 66 ਇੰਚ ਦੀ ਹਾਈਟ ਹੈ ਤੇ ਬੜਾ ਮਸ਼ਹੂਰ ਘੋੜਾ ਹੈ ਕਾਲਾ ਕਾਂਟਾ।
ਉਹਦਾ ਇਹ ਗ੍ਰੈਂਡਸਨ ਹੈ।
ਅੱਛਾ।
ਉਹਦਾ ਕਾਂਟੇ ਦਾ ਅੱਗੇ ਬੱਚਾ ਹੈ ਜੀ ਰੂਬਨ ਸਟਾਰ, ਰੂਬਨ ਸਟਾਰ ਦਾ ਅੱਗੇ ਬੱਚਾ ਹੈ ਇਹ ਦਬੰਗ।
ਹੂੰ ਦਬੰਗ।
ਹਾਂਜੀ।
ਅੱਛਾ, ਦਬੰਗ ਤੇ ਸਲਮਾਨ ਖਾਨ ਦੀ ਯਾਦ ਆ ਗਈ ਇੱਕ। ਜਿਵੇਂ ਸਲਮਾਨ ਖਾਨ ਮਹਿੰਗਾ ਤੇ ਇਹ ਕਿੰਨਾ ਕੁ ਮਹਿੰਗਾ ਹੈ?
ਬਾਈ ਜੀ ਦੇਖੋ, ਮੈਂ ਅੱਗੇ ਵੀ ਆਪਾਂ ਇੱਕ ਦੋ ਵਾਰ ਇੰਟਰਵਿਊ ਕੀਤੀ ਹੈ, ਮੇਰੇ ਬੜਾ ਓਪਨ ਕ੍ਰਾਈਟੀਰੀਆ ਹੈ।
ਹਾਂ। ਹੂੰ
ਜਨਰਲੀ ਲੋਕ ਕੀ ਕਹਿੰਦੇ ਨੇ, ਨਾਟ ਫॉर ਸੇਲ, ਜਦੋਂ ਫਿਰ ਕੋਈ ਗਾਹਕ ਬਹੁਤ ਤਤਪਰ ਹੁੰਦਾ ਫਿਰ ਵੇਚਦੇ ਨੇ।
ਹੂੰ ਹੂੰ
ਸਾਡਾ ਓਪਨ ਫਿਨੋਮੀਨਾ, ਅਸੀਂ ਕਹਿੰਦੇ ਹਾਂ ਐਵਰੀਥਿੰਗ is for sale, ਉਹਦਾ ਪ੍ਰਾਈਸ ਮਿਲਣਾ ਚਾਹੀਦਾ।
ਹਾਂ,
ਤਾਂ ਅਸੀਂ ਇਹਦੀ ਆਸਕਿੰਗ ਹੈ ਜਿਹੜੀ 5.25 ਕਰੋੜ ਰੁਪਇਆ ਕਰਦੇ ਹਾਂ ਜੀ।
5.25 ਕਰੋੜ ਰੁਪਏ।
ਹਾਂਜੀ ਹਾਂਜੀ।
ਇਹ ਤਾਂ ਮੈਨੂੰ ਲੱਗਦਾ ਤਿੰਨ Defender ਆ ਜਾਣਗੀਆਂ।
<laughs> ਦੇਖੋ, ਗੱਡੀਆਂ ਨਾਲ ਜੇ ਆਪਾਂ ਮਿਲਾਉਣ ਜਾਈਏ ਤਾਂ ਕੋਈ ਮੇਲ ਹੈ ਹੀ ਨਹੀਂਗਾ।
ਹੂੰ ਹੂੰ
ਗੱਡੀ ਨਾਨ ਲਿਵਿੰਗ ਥਿੰਗ ਹੈ, ਇਹ ਸਾਹ ਵਾਲੀ ਚੀਜ਼ ਹੈ।
ਹੂੰ ਹਾਂ ਹੂੰ
ਇਹ ਅੱਜ ਹੈਗਾ ਤੇ ਕੱਲ੍ਹ ਨੂੰ ਕਈ ਵਾਰ ਜਾਨ ਵਾਲੀ ਚੀਜ਼ ਹੈ, ਹੱਥ 'ਚ ਮੁੱਠੀ 'ਚੋਂ ਸਲਿੱਪ ਵੀ ਹੋ ਜਾਂਦੀ ਹੈ।
ਹੂੰ
ਤਾਂ ਮੈਂ ਹਮੇਸ਼ਾ ਕਹਿੰਦਾ ਵੀ ਘੋੜੇ ਰੱਖਣੇ ਪੈਸੇ ਦੇ ਨਾਲ ਨਾਲ ਜਿਗਰੇ ਵਾਲਾ ਕੰਮ ਹੈ, ਜੋ ਕਿ ਸਾਡੇ ਪੰਜਾਬੀਆਂ ਦੇ ਵਿੱਚ ਬਹੁਤ ਹੈ, ਤੇ ਜਿਗਰੇ ਵਾਲਾ ਹੀ ਬੰਦਾ ਚੰਗੇ ਘੋੜੇ ਰੱਖ ਸਕਦਾ।
ਹੂੰ ਹੂੰ
ਤੇ ਪਰ ਇਹਨਾਂ ਦਾ ਮੁੱਲ ਕੋਈ ਹੈ ਹੀ ਨਹੀਂਗਾ ਜੀ। ਦੇਖੋ, ਅੱਜ ਮੈਂ ਫੋਰ ਐਗਜ਼ਾਮਪਲ 5 ਮੰਗ ਰਿਹਾ, 5.25 ਕਹਿ ਰਿਹਾ, ਕੱਲ੍ਹ ਨੂੰ ਜਦੋਂ ਇਹਦੇ ਹਲੇ 4 ਬੱਚੇ ਆਏ ਨੇ, ਜਦੋਂ ਇਹਦੇ 40 ਬੱਚੇ ਆ ਜਾਣਗੇ ਜਾਂ 100 ਬੱਚੇ ਆ ਜਾਣਗੇ, ਤੇ ਇਹ ਬੱਚਿਆਂ 'ਚ ਜੇ ਆਪਦੇ ਆਪ ਨੂੰ ਹੋਰ ਚੰਗਾ ਪ੍ਰੂਫ ਕਰ ਦੂਗਾ ਤਾਂ ਹੋ ਸਕਦਾ ਇਸੇ ਘੋੜੇ ਦੀ ਕੀਮਤ 10 ਵੀ ਹੋ ਜਾਵੇ, ਕਿਉਂਕਿ ਸਾਰਾ ਜਿਹੜੀ ਕੀਮਤ ਦਾ ਪ੍ਰੋਸੈਸ ਹੈ ਉਹ ਉਹਦੀ ਹਾਈਟ, ਬਲੱਡ ਲਾਈਨ, ਬਿਊਟੀ, ਮਜ਼ਬੂਤੀ ਤੇ ਰਿਜ਼ਲਟ ਦੇ ਉੱਤੇ ਘੋੜਾ ਡਿਪੈਂਡ ਕਰਦਾ।
ਹੂੰ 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 ਹੂੰ
ਤੇ ਹਲੇ ਇਹ ਪ੍ਰੂਵ ਨਹੀਂ ਇਹਨੇ ਆਪਦੇ ਆਪ ਨੂੰ ਕੀਤਾ, ਮੈਂ ਇਹ ਕਹਿ ਸਕਦਾ ਹਲੇ ਇਹਨੇ ਸ਼ੁਰੂ ਕੀਤਾ ਪ੍ਰੂਵ ਕਰਨਾ।
ਹੂੰ।
4 ਬੱਚੇ ਆਏ ਨੇ, ਚਾਰੋਂ ਹੀ ਅਮੇਜ਼ਿੰਗ ਨੇ, ਬਹੁਤ ਚੰਗੇ ਨੇ, ਗੁਜਰਾਤ ਦੇ ਵਿੱਚ ਆਏ ਨੇ। ਮੈਂ ਵੀ 6-8 ਮਹੀਨੇ ਪਹਿਲਾਂ ਹੀ ਇਹ ਬੱਚਾ ਲੈ ਕੇ ਆਇਆ।
ਅੱਛਾ ਗੁਰਪ੍ਰਤਾਪ ਬਾਈ, ਇੱਕ ਹੋਰ ਚੀਜ਼ ਜਾਣਨੀ ਚਾਹੁੰਦਾ, ਤੁਸੀਂ ਹਾਰਸ ਗੇਮਿੰਗ ਦਾ ਜ਼ਿਕਰ ਕਰਿਆ, ਇਹ ਸ਼ੌਕ ਹੈ ਜਾਂ ਬਿਜ਼ਨਸ ਹੈ?
ਹਾਂਜੀ ਹਾਂਜੀ। ਦੇਖੋ, ਵੈਸੇ ਤਾਂ ਇਹ ਸ਼ੌਂਕ ਹੈ।
ਹੂੰ
ਮੈਂ ਇਹ ਵੀ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਜੇ ਤੁਹਾਨੂੰ ਸ਼ੌਂਕ ਨਹੀਂ ਹੈ, ਇਕੱਲਾ ਬਿਜ਼ਨਸ ਸਮਝ ਕੇ ਇਹਦੇ 'ਚ ਕੋਈ ਨਾ ਆਵੇ, ਕਿਉਂਕਿ ਇਹ ਦੋ ਬਾਕੀ ਫੈਕਟਰੀਆਂ ਵਾਲਾ ਕੰਮ ਨਹੀਂ ਹੈ ਵੀ ਤੁਸੀਂ ਨਾ ਵੀ ਗਏ ਤੇ ਤੁਹਾਡਾ ਮੈਨੇਜਰ ਸੰਭਾਲ ਲੂਗਾ।
ਹੂੰ ਹੂੰ
ਇਹਦੇ ਲਈ ਤਾਂ ਤੁਹਾਨੂੰ ਐਟਲੀਸਟ ਮਿਨੀਮਮ ਜਿਹੜਾ ਟਾਈਮਿੰਗ ਹੈ 1.5-2 ਘੰਟੇ ਸਵੇਰ, 1.5-2 ਘੰਟੇ ਸ਼ਾਮ ਨੂੰ ਤੁਹਾਡੇ ਲਾਈਵ ਸਟਾਕ ਨੂੰ ਤੁਹਾਨੂੰ ਦੇਣੇ ਪੈਣਗੇ।
ਹੂੰ ਹੂੰ
ਅਦਰਵਾਈਜ਼ ਜੇ ਤੁਸੀਂ ਲੇਬਰ ਤੇ ਡਿਪੈਂਡ ਹੋ ਕੇ ਚੱਲੋਗੇ, ਜਿਹੜਾ ਵੀ ਕੁਐਸਚਨ ਤੁਸੀਂ ਉਹਨਾਂ ਨੂੰ ਪੁੱਛਣਾ ਵੀ ਦਾਣਾ ਖਵਾਤਾ, ਪਾਣੀ ਪਿਲਾਤਾ, ਉਹਨਾਂ ਨੇ ਯੈਸ ਹੀ ਕਹਿਣਾ, ਯੈਸ ਸਰ, ਨੋ ਸਰ ਕਦੇ ਨਹੀਂ ਕਹਿਣਾ।
ਹੂੰ ਹਾਂ, ਨੋ ਸਰ ਕਦੇ ਨਹੀਂ।
ਤਾਂ ਇਸ ਕਰਕੇ ਉਹਨੂੰ ਆਪ ਚੈੱਕ ਰੱਖਣ ਲਈ ਜਾਂ ਤਾਂ ਤੁਹਾਨੂੰ ਕੈਮਰਾਜ਼ ਇੰਸਟਾਲ ਕਰਕੇ 24 ਘੰਟੇ ਉਹਨਾਂ 'ਤੇ ਨਿਗਾਹ ਰੱਖਣੀ ਪਊਗੀ, ਜਾਂ ਫਿਰ 1.5-2 ਘੰਟਾ ਮਾਰਨਿੰਗ, 1.5-2 ਘੰਟਾ ਈਵਨਿੰਗ ਦੇ ਵਿੱਚ ਆਪ ਟਾਈਮ ਦੇਣਾ ਪਊਗਾ।
ਹੂੰ ਹੂੰ। ਅੱਛਾ, ਪੰਜਾਬੀ ਚ ਬਿਨਾਂ ਇਸ਼ਕ ਤੋਂ ਹੋ ਸਕਦਾ ਕੰਮ?
ਨਹੀਂ ਹੋ ਸਕਦਾ ਜੀ, ਜੇ ਤੁਹਾਨੂੰ ਇਸ਼ਕ ਹੀ ਨਹੀਂ ਹੈ, ਕਿਉਂਕਿ ਜੇ ਤੁਹਾਡਾ ਮੰਨ ਲਓ ਇਹਦੇ 'ਚ ਪੈਸ਼ਨ ਹੀ ਨਹੀਂ ਹੈ, ਤੁਹਾਡਾ ਪਿਆਰ ਹੀ ਨਹੀਂ ਹੈ, ਤੁਸੀਂ ਫਾਰਮ 'ਤੇ ਆਉਣਾ ਇਗਨੋਰ ਕਰੋਗੇ, ਤੇ ਇਗਨੋਰੈਂਸ ਘੋੜੇ ਆ ਜਿਹੜੇ ਉਹ ਨਹੀਂ ਚੱਲਦੇ, ਫਿਰ ਤੁਸੀਂ ਘਾਟੇ ਵੱਲ ਨੂੰ ਹੀ ਜਾਓਗੇ, ਤੇ ਇਹ ਵੀ ਹੋ ਸਕਦਾ ਵੀ ਆਪਦਾ ਬਹੁਤ ਕੀਮਤੀ ਜਾਨਵਰ ਗਵਾ ਬੈਠੋ ਤੁਸੀਂ ਹੱਥਾਂ ਦੇ ਵਿੱਚ।
ਹਾਂ ਹਾਂ ਹੂੰ ਹੂੰ। ਅੱਛਾ, ਕੀ ਖਾਸ ਸੇਵਾ ਕੀ ਕਰਦੇ ਹੋ? ਮਤਲਬ ਕਿਹੜੀਆਂ ਚੀਜ਼ਾਂ ਜਿਹੜੀਆਂ ਬਹੁਤ ਟੈਕਨੀਕਲ ਤਰੀਕੇ ਨਾਲ ਧਿਆਨ ਰੱਖਣ ਵਾਲੀਆਂ ਨੇ?
ਦੇਖੋ, ਅਸੀਂ ਤੁਹਾਡੇ ਨਿਊ ਕਮਰਸ ਨੂੰ ਵੀ ਇੱਕ ਮੈਸੇਜ ਮੈਂ ਦੇਣਾ ਚਾਹੂੰਗਾ, ਕਿਉਂਕਿ ਨਵਾਂ ਬੰਦਾ ਜਦੋਂ ਆਉਂਦਾ ਤਾਂ ਉਹਨੂੰ 2 ਸਾਲ ਤਾਂ ਇਸ ਗੱਲ 'ਚ ਹੀ ਲੱਗ ਜਾਂਦੇ ਨੇ ਵੀ ਦਾਣਾ ਕਿਹੜੇ ਮੌਸਮ ਦੇ ਵਿੱਚ ਕੀ ਪਾਉਣਾ, ਕਿੰਨਾ ਪਾਉਣਾ ਤੇ ਕਿਵੇਂ ਪਾਉਣਾ। ਤੇ ਤੁਸੀਂ ਨੋ ਮਤਲਬ ਕੋਈ ਮੈਟਰ ਹੀ ਨਹੀਂ, ਤੁਸੀਂ ਲੇਬਰ ਨੂੰ ਕਿੰਨਾ ਵੀ ਸਮਝਾ ਲਓ, ਜੇ ਤੁਸੀਂ ਉਹਨਾਂ ਨੂੰ ਸਮਝਾਉਣ ਜਾਓਗੇ ਵੀ ਬਾਇਓਟਿਨ ਹੈ 3 ਗ੍ਰਾਮ ਪੈਣਾ ਇੱਕ ਟਾਈਮ ਤੇ, ਕੈਲਸ਼ੀਅਮ ਹੈ ਉਹਨੇ 50 ਗ੍ਰਾਮ ਪੈਣਾ, ਮਿਨੀ ਮਿਕਸਚਰਸ ਨੇ, ਕਿਸੇ ਦੀ ਡੋਜ਼ ਕੁਛ ਹੈ, ਕਿਸੇ ਦੀ ਕੁਛ ਹੈ, ਓਟਸ, ਬਾਰਲੇ, ਜਵੀ, ਜਿਹਨੂੰ ਆਪਾਂ ਜਵੀ, ਜੌਂ, ਚਣਾ, ਸੋਇਆਬੀਨ, ਸਾਰਾ ਕੁਛ ਹੈ। ਜਿੰਨੀ ਮਾਤਰਾ ਦੇ ਵਿੱਚ ਘੋੜੇ ਨੂੰ ਰੋਜ਼ ਦਾ ਪ੍ਰੋਟੀਨ ਚਾਹੀਦਾ, ਓਨਾ ਉਹਦੇ ਵਿੱਚ ਹੈ। ਉਹਦੇ ਵਿੱਚ ਟੌਕਸਿਨ ਬਾਈਂਡਰ ਵੀ ਨੇ ਵੀ ਜੇ ਗਲਤੀ ਨਾਲ ਘੋੜੇ ਨੇ ਕੋਈ ਪੱਠੇ ਇੱਦਾਂ ਦੇ ਖਾ ਲਏ ਜਿਹ 'ਚ ਕੋਈ ਫੰਗਸ ਚਲੇ ਗਈ ਜਾਂ ਉੱਲੀ ਚਲੇ ਗਈ ਅੰਦਰ, ਤਾਂ ਉਹਨੂੰ ਮਰਨ ਨਹੀਂ ਦੇਊਗਾ, ਉਹਨੂੰ ਬਾਈਂਡ ਕਰਕੇ ਫੀਕਲ ਦੇ ਰਾਹੀਂ, ਲਿੱਦ ਦੇ ਰਾਹੀਂ ਟੌਕਸਿਨਸ ਬਾਹਰ ਨਿਕਲ ਜਾਣਗੇ। ਤਾਂ ਸਾਰਾ ਕੁਝ ਪ੍ਰੋਪਰ ਮਾਤਰਾ ਦੇ ਵਿੱਚ, ਜੇ ਦਿਨ 'ਚ ਤੁਸੀਂ 3 ਕਿਲੋ ਫੀਡ ਇੱਕ ਘੋੜੇ ਨੂੰ ਦਿੰਦੇ ਆ ਤਾਂ ਉਹਦੇ ਪਿੱਛੇ ਸਾਰੀ ਡੋਜ਼ੇਜ ਫਿੱਟ ਕੀਤੀ ਹੋਈ ਹੈ। ਤਾਂ ਨਵੇਂ ਬੰਦੇ ਨੂੰ ਇਸ ਟੈਨਸ਼ਨ 'ਚ ਪੈਣ ਦੀ ਲੋੜ ਨਹੀਂ ਵੀ ਕੀ ਪਾਉਣਾ, ਕਿਹੜੇ ਮੌਸਮ ਦੇ ਵਿੱਚ ਕਿਵੇਂ ਚੇਂਜ ਕਰਨਾ, ਕਿਉਂਕਿ ਉਹ ਮੌਸਮ ਨੂੰ ਦੇਖ ਕੇ ਆਪਦਾ formula time to time change ਕਰਦੇ ਰਹਿੰਦੇ ਨੇ।
ਅੱਛਾ, ਪੰਜਾਬ ਦੇ ਵਿੱਚ ਇਹ ਹਾਰਸ ਬਿਜ਼ਨਸ ਕਿੰਨਾ ਕੁ ਗਰੋ ਅਪ ਹੋ ਰਿਹਾ ਅੱਗੇ ਅੱਗੇ ਸ਼ੌਕ ਦੇ ਨਾਲ ਨਾਲ?
ਦੇਖੋ, ਬਹੁਤ ਗਰੋ ਕਰ ਰਿਹਾ, not only in Punjab, ਪੂਰੇ ਇੰਡੀਆ ਦੇ ਵਿੱਚ ਬੜਾ ਫਲਰਿਸ਼ ਕਰ ਰਿਹਾ ਇਹ, ਕਿਉਂਕਿ ਜਿੰਨੇ ਵੀ ਦੇਖੋ ਇਹ ਲਗਜ਼ਰੀ ਆਈਟਮ ਹੈ ਘੋੜਾ ਜਿਹੜਾ। ਜਦੋਂ ਤੁਸੀਂ ਬਾਕੀ ਸਾਰੇ ਕੰਮਾਂ 'ਚ ਸੈਟਿਸਫਾਈਡ ਹੋ ਜਾਂਦੇ ਹੋ ਵੀ ਮਤਲਬ ਤੁਹਾਡੇ ਕੋਲ ਪ੍ਰਾਪਰਟੀ ਵੀ ਵਾਧੂ ਹੈ, ਗੱਡੀਆਂ ਵੀ ਵਾਧੂ ਹੈ, ਫਿਰ ਬੰਦਾ ਸੋਚਦਾ ਵੀ ਇੱਕ ਫਾਰਮ ਬਣਾ ਕੇ ਤੇ ਉੱਤੇ ਘੋੜਾ ਰੱਖੀਏ। ਜਦੋਂ ਕਿ ਹਾਲਾਂਕਿ ਇਸ ਲਾਈਫ ਸਟਾਈਲ ਨੂੰ ਤੇ ਇਸ ਸ਼ੌਂਕ ਨੂੰ ਕੋਵਿਡ ਨੇ ਬਹੁਤ ਪ੍ਰਮੋਟ ਕੀਤਾ। ਲੋਕ ਜਦੋਂ ਕੋਵਿਡ ਦੇ ਦੌਰਾਨ ਵਿਹਲੇ ਹੋ ਗਏ, ਉਹਨਾਂ ਨੂੰ ਫਾਰਮ ਹਾਊਸ ਲਾਈਫ ਉਦੋਂ ਮਹਿਸੂਸ ਹੋਇਆ ਵੀ ਵੱਡੇ ਸ਼ਹਿਰਾਂ ਦੇ ਵਿੱਚ ਜਿਵੇਂ ਕੋਠੀਆਂ 'ਚ ਜਾਂ ਫਲੈਟਾਂ 'ਚ ਲੋਕਾਂ ਨੂੰ ਬੰਦ ਹੋ ਕੇ ਰਹਿਣਾ ਪਿਆ, ਉਦੋਂ ਲੋਕਾਂ ਨੇ ਮਹਿਸੂਸ ਕੀਤਾ ਵੀ ਸ਼ਹਿਰ ਤੋਂ ਦੂਰ ਜੇ ਸਾਡਾ ਫਾਰਮ ਹੁੰਦਾ ਤਾਂ ਅਸੀਂ ਬੜੇ ਆਰਾਮ ਨਾਲ ਲਗਜ਼ਰੀ ਟਾਈਮ ਸਪੈਂਡ ਕਰ ਸਕਦੇ ਸੀ। ਉਸ ਟਾਈਮ ਦੇ ਦੌਰਾਨ ਲੋਕਾਂ ਨੇ ਬਹੁਤ ਵੀਡੀਓਜ਼ ਸਰਚ ਕੀਤੀਆਂ, ਸਰਫਿੰਗ ਬਹੁਤ ਹੋਈ ਤੇ ਲੋਕਾਂ ਨੇ ਘੋੜਿਆਂ ਵੱਲ ਨੂੰ ਆਪਦੀ ਡਿਵਰਜਨ ਦਿਖਾਈ। ਤੇ ਇਹ ਜਿਹੜਾ ਸ਼ੌਂਕ ਹੈ ਬਾਈ ਜੀ, ਇਹ ਇੰਨਾ ਫਲਰਿਸ਼ ਕਰ ਚੁੱਕਿਆ ਵੀ ਇੰਡੀਆ, ਪੈਨ ਇੰਡੀਆ ਜਿੰਨੇ ਟੌਪ ਦੇ ਬਿਜ਼ਨਸਮੈਨ ਨੇ ਅੱਜ, ਜਿੰਨੇ ਪੋਲੀਟੀਸ਼ੀਅਨਸ ਨੇ ਚੰਗੇ, ਮਤਲਬ ਉਹਨਾਂ ਦੇ ਵਿੱਚੋਂ ਜੇ ਆਪਾਂ ਕਹੀਏ ਤਾਂ 10% ਲੋਕ ਜਿਹੜੇ ਨੇ ਇਸ ਚੀਜ਼ ਦਾ ਸ਼ੌਂਕ ਪੂਰਾ ਕਰ ਰਹੇ ਨੇ।
ਇੱਕ ਵੈਸੇ ਪੋਲੀਟੀਕਲ ਜਿਹਾ ਸਵਾਲ ਪੁੱਛ ਲੈਂਦੇ ਆ, ਸੁਖਬੀਰ ਬਾਦਲ ਨੂੰ ਵੀ ਘੋੜਿਆਂ ਦਾ ਬਹੁਤ ਸ਼ੌਕ ਹੈ, ਤੁਹਾਡੇ ਨਾਲ ਰਾਬਤਾ ਹੁੰਦਾ ਰਹਿੰਦਾ?
ਹਾਂਜੀ ਹਾਂਜੀ। ਦੇਖੋ, ਮੈਂ ਉਹਨਾਂ ਦੇ ਫਾਰਮ ਤੇ ਬਹੁਤ ਵਾਰ ਗਿਆ ਤੇ ਉਹਨਾਂ ਨਾਲ ਵੈਸੇ ਮੇਰਾ ਰਾਬਤਾ ਹੁੰਦਾ ਰਿਹਾ ਟਿਲ 2016 17, ਉਸ ਤੋਂ ਬਾਅਦ ਸਾਡਾ ਨਹੀਂ ਰਾਬਤਾ ਹੋਇਆ।
ਘੋੜਿਆਂ ਦੇ ਰਿਗਾਰਡਿੰਗ?
ਘੋੜਿਆਂ ਦੇ ਰਿਗਾਰਡਿੰਗ ਮੰਡੀ 'ਚ ਕਿਤੇ ਨਾ ਕਿਤੇ ਮਿਲ ਜਾਂਦੇ ਹਾਂ ਅਸੀਂ ਤੇ, ਬਟ ਇਹ ਹੈ ਵੀ ਉਹਨਾਂ ਕੋਲ ਚੰਗੀ ਬਰੀਡ ਹੈ। ਤੁਸੀਂ ਜਿਹੜੀ ਗੱਲ ਕੀਤੀ, ਇੰਡੀਆ ਦੇ ਅੱਜ ਜੇ ਆਪਾਂ ਸਭ ਤੋਂ ਵੱਡੇ ਬਿਜ਼ਨਸਮੈਨ ਕਹਿੰਦੇ ਆ ਤਾਂ ਅੰਬਾਨੀਜ਼ ਨੂੰ ਕਹਿੰਦੇ ਆ ਜਾਂ ਫਿਰ ਜਿਹੜੇ ਤੁਹਾਡੇ ਅਡਾਨੀਜ਼ ਨੂੰ ਕਹਿੰਦੇ ਆ। ਤਾਂ ਅੰਬਾਨੀਜ਼ ਕੋਲੇ ਜਿਹੜੇ ਮਾਰਵਾੜੀ ਬਰੀਡ ਦੇ ਘੱਟੋ ਘੱਟ 1500 ਤੋਂ 2000 ਘੋੜੇ ਨੇ ਉਹਨਾਂ ਕੋਲੇ।
ਅੱਛਾ, ਇਹ ਮਹਿੰਗੀ ਬਰੀਡ ਹੈ।
ਹਾਂਜੀ, ਤੇ ਉਹਨਾਂ ਕੋਲ, ਹਾਂਜੀ, ਤਾਂ ਉਹਨਾਂ ਕੋਲ ਜਿਹੜਾ ਇੱਕ ਸਟੈਲੀਅਨ ਹੈ, ਮੈਂ ਉਹਦਾ ਨਾਮ ਭੁੱਲ ਰਿਹਾ, ਤੇ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਘੋੜੀਆਂ ਬਰੀਡ ਕਰਨ ਲਈ ਇੱਥੋਂ ਪੰਜਾਬ ਤੋਂ ਜਾਮਨਗਰ, ਜਿੱਥੇ ਰਿਫਾਈਨਰੀ ਤੇ ਉਹ ਸੈਟਅਪ ਰੱਖਦੇ ਨੇ, ਉੱਥੇ ਬਰੀਡਿੰਗ ਕਰਾਉਣ ਲਈ ਘੋੜੀਆਂ ਉੱਥੇ ਭੇਜੀਆਂ ਨੇ। ਤਾਂ ਇਹ ਸ਼ੌਂਕ ਤੁਸੀਂ ਆਪੇ ਦੇਖੋ, ਤੁਸੀਂ ਗੱਲ ਛੇੜੀ ਵੀ ਇੱਕ ਫਾਰਮਰ ਸੀਐਮ, ਡਿਪਟੀ ਸੀਐਮ ਤੋਂ ਲੈ ਕੇ ਇੱਕ ਇੰਡੀਆ ਦਾ ਟੌਪ ਦਾ ਬਿਜ਼ਨਸਮੈਨ ਹੈ ਜਿਹੜਾ ਉਹ ਇਸ ਲਾਈਨ ਦੇ ਵਿੱਚ ਅੱਜ ਇਨਵੋਲਵ ਹੈ। ਤੁਸੀਂ ਐਕਟਰਸ ਦੀ ਗੱਲ ਕਰ ਲਓ, ਤੁਸੀਂ ਮਤਲਬ ਨਾਮ ਲਓ ਕਿਸੇ ਵੀ ਵੱਡੀ ਜਿਹੜੇ ਹਸਤੀਆਂ ਇੰਡੀਆ ਦੇ ਵਿੱਚ ਨੇ, ਸਲਮਾਨ ਖਾਨ ਵਰਗੇ ਐਕਟਰਸ ਕੋਲ ਬਹੁਤ ਸੋਹਣੇ ਚੰਗੇ ਫਾਰਮ ਨੇ, ਪਨਵੇਲ ਦੇ ਵਿੱਚ, ਲੋਨਾਵਲਾ ਦੇ ਵਿੱਚ ਘੋੜੇ ਰੱਖਦੇ ਨੇ। ਤਾਂ ਇੱਦਾਂ ਹੀ ਸਾਊਥ ਦੇ ਬਹੁਤ ਚੰਗੇ ਚੰਗੇ ਲੋਕ ਨੇ ਜਿਹੜੇ ਕੋਈ ਮਿਨਿਸਟਰ, ਇੱਕ ਸਾਡੇ ਦੋਸਤ ਨੇ ਮੱਲਿਕਾ ਅਰਜੁਨ ਜੀ, ਇਸ ਵੇਲੇ ਸਿਟਿੰਗ ਮਿਨਿਸਟਰ ਨੇ ਕਾਂਗਰਸ ਦੇ ਵਿੱਚ ਮਾਈਨਜ਼ ਐਂਡ ਜੈਮਸ ਦੇ, ਤੇ ਉਹ ਮੇਰੇ ਤੋਂ ਰੀਸੈਂਟਲੀ ਪਿਛਲੇ ਸਾਲ ਸਰਦੀਆਂ ਦੇ ਵਿੱਚ 4-5 ਐਨੀਮਲਸ ਬਹੁਤ ਚੰਗੇ ਲੈ ਕੇ ਗਏ ਨੇ। ਬੰਗਲੌਰ ਦੇ ਨਾਲ ਉਹਨਾਂ ਦਾ ਕਨਸਟੀਟੂਐਂਸੀ ਪੈਂਦੀ ਹੈ। ਤਾਂ ਇੱਦਾਂ ਹੀ ਪੈਨ ਇੰਡੀਆ ਹਰ ਜਗ੍ਹਾ ਤੇ ਘੋੜੇ ਦਾ ਜਿਹੜਾ ਸ਼ੌਕੀਨ ਬੰਦਾ ਬੈਠਾ ਤੇ there is no end to it. ਇੱਕ ਤੋਂ ਇੱਕ ਵੱਧ ਚੜ੍ਹ ਕੇ ਪੈਸਾ ਲਾਉਣ ਵਾਲੇ ਲੋਕ ਬੈਠੇ ਨੇ, ਕਿਉਂਕਿ ਕਿਉਰਿਓਸਿਟੀ ਇਹ ਹੁੰਦੀ ਹੈ ਵੀ ਜਦੋਂ ਸ਼ੋਅ ਦੇ ਵਿੱਚ ਕੰਪੀਟੀਸ਼ਨ 'ਚ ਘੋੜਾ ਉਤਰੇ ਤਾਂ ਹਰੇਕ ਬੰਦੇ ਦੀ ਵਿਸ਼ ਹੁੰਦੀ ਹੈ ਵੀ ਮੈਨੂੰ ਪਹਿਲਾ ਨੰਬਰ ਮਿਲੇ। ਲਾਲ ਫੁੱਲ ਕਹਿ ਦਿੰਦੇ ਆ ਜਿਹੜਾ ਉਹਦੇ ਬੰਨਿਆ ਜਾਂਦਾ ਘੋੜੇ ਦੇ, ਉਸ ਲਾਲ ਫੁੱਲ ਦੇ ਪਿੱਛੇ ਹਰੇਕ ਬੰਦਾ ਐਫਰਟ ਕਰਦਾ।
ਅੱਛਾ, ਇੱਕ ਵੈਸੇ ਮਜ਼ਾਕੀਆ ਸਵਾਲ ਪੁੱਛ ਲੈਂਦਾ, ਗੱਡੀ 'ਚ Defender 'ਚ ਬੈਠ ਕੇ ਸਵਾਦ ਆਉਂਦਾ ਕਿ ਘੋੜੇ ਦੀ ਪਿੱਠ ਤੇ ਇੱਕ ਵਾਰ ਐਂ ਕਰਕੇ?
ਜਿਹੜਾ ਬੰਦਾ ਬਾਈ ਜੀ ਘੋੜੇ ਦੀ ਪਿੱਠ ਤੇ ਬਹਿ ਗਿਆ, ਮੇਰਾ ਇਹ ਚੈਲੰਜ ਹੈ, ਉਹ ਮੁੜ ਕੇ ਘੋੜਾ ਰੱਖੇ ਬਿਨਾਂ ਨਹੀਂ ਰਹਿੰਦਾ। ਕੋਈ ਵੀ ਤੁਹਾਡੇ ਵਿਊਅਰਸ ਜਿਹੜੇ ਇਹ ਗੱਲ ਸੁਣ ਰਹੇ ਨੇ, ਜੇ ਤੁਹਾਡੇ ਕੋਲ ਨਹੀਂ ਵੀ ਘੋੜਾ ਹੈਗਾ, ਕਿਤੇ ਜਾ ਕੇ ਤੁਸੀਂ 4 ਦਿਨ ਰਾਈਡ ਕਰਿ ਆਓ ਕਿਸੇ ਫਾਰਮ ਤੇ, ਉਹ ਤੋਂ ਬਾਅਦ ਚ ਤੁਸੀਂ ਆਪ ਹੀ ਮਜਬੂਰ ਹੋ ਜਾਓਗੇ, ਘੋੜਾ ਤੁਸੀਂ ਲੱਭਦੇ ਫਿਰੋਗੇ ਰਾਤ ਨੂੰ। ਘੋੜਾ ਇੱਕ ਇੱਦਾਂ ਦੀ ਚੀਜ਼ ਹੈ, ਤੁਹਾਡੇ ਸੁਪਨਿਆਂ 'ਚ ਆਊਗਾ, ਤੁਹਾਨੂੰ ਸੌਣ ਨਹੀਂ ਦੇਊਗਾ ਤੇ ਤੁਹਾਨੂੰ ਇਹ ਲੱਗੂਗਾ ਵੀ ਮੈਂ ਕਿਹੜੇ ਟਾਈਮ ਘੋੜਾ, ਜੇ ਤੁਸੀਂ ਅਫੋਰਡਿੰਗ ਕਪੈਸਿਟੀ 'ਚ ਹੈਗੇ ਹੋ ਤਾਂ ਤੁਸੀਂ ਘੋੜਾ ਡੈਫੀਨੇਟਲੀ ਲੈ ਕੇ ਆਉਂਗੇ ਤੇ ਗੱਡੀ ਦੀ ਸਵਾਰੀ ਤਾਂ ਤੁਸੀਂ ਵੈਸੇ ਹੀ ਭੁੱਲ ਜਾਓਗੇ। ਇੱਕ ਪਾਸੇ ਤੁਸੀਂ ਦੇਖੋ, ਆਪਾਂ ਕਦੇ ਪ੍ਰੈਕਟੀਕਲ ਵੀ ਕਰ ਲਾਂਗੇ, ਇੱਕ ਪਾਸੇ ਰੋਲਸ ਰੋਇਸ ਜਾਂਦੀ ਹੋਵੇ, ਇੱਕ ਪਾਸੇ ਟੌਪ ਦਾ ਟੌਰੀ ਘੋੜਾ ਹੋਵੇ ਤੇ ਉੱਤੇ ਚੰਗਾ ਸਵਾਰ ਬੈਠਾ ਹੋਵੇ, ਜਦੋਂ ਉਹਨੇ ਆਪਦੇ ਐਟੀਟਿਊਡ ਦੇ ਨਾਲ ਟਰੋਟ ਕਰਨਾ, ਇੱਕ ਮੂਵਮੈਂਟ ਹੈ ਜਿਹਦਾ ਨਾਮ ਟਰੋਟ ਹੈ, ਤਾਂ ਮੇਰਾ ਦਾਅਵਾ ਹੈ ਵੀ ਲੋਕ ਰੋਲਸ ਰੋਇਸ ਨੂੰ ਭੁੱਲ ਕੇ ਤੇ ਲੋਕ ਘੋੜੇ ਵੱਲ ਭੀੜ ਲੱਗ ਜੂਗੀ। ਆਪਾਂ ਇਹ ਕਿਸੇ ਦਿਨ ਤੁਹਾਡੇ ਚੈਨਲ ਤੇ ਹੀ ਚੰਡੀਗੜ੍ਹ ਚਾਹੇ ਬਾਈ ਟ੍ਰੇਲਰ ਦੇ ਵਿੱਚ ਘੋੜਾ ਲੈ ਚੱਲਾਂਗੇ, ਇਹ ਆਪਾਂ ਕਰਕੇ ਦਿਖਾਵਾਂਗੇ ਤੇ ਤੁਸੀਂ ਦੇਖਿਓ ਵੀ ਫਿਰ ਭੀੜ ਕਿੱਧਰ ਜ਼ਿਆਦਾ ਹੁੰਦੀ ਹੈ।
ਹਾਂ, ਇੱਕ ਇਹ ਕਰਾਂਗੇ, ਹਾਂ। ਠੀਕ ਹੈ, ਬਹੁਤ ਮਿਹਰਬਾਨੀ। ਤਾਂ ਬਿਲਕੁਲ ਗੁਰਪ੍ਰਤਾਪ ਪਡਿਆਲਾ ਮੌਜੂਦ ਸੀਗੇ, ਉਹਨਾਂ ਦੇ ਫਾਰਮ ਤੇ ਅਸੀਂ ਪਹੁੰਚੇ ਹਾਂ। ਉਹਨਾਂ ਦਾ ਘੋੜਾ ਇਸ ਵੇਲੇ ਪਿੱਛੇ ਹੈ ਦਬੰਗ, ਕਰੀਬ ਕਹਿੰਦੇ 5.25 ਕਰੋੜ ਮੰਗ ਰਹੇ ਹਾਂ ਅਸੀਂ। ਕਈ ਡਿਫੈਂਡਰਾਂ ਗੱਡੀਆਂ ਆ ਜਾਂਦੀਆਂ, ਪਰ ਇਹਨਾਂ ਨੇ ਤਾਂ ਹੱਦ ਹੀ ਕਰਤੀ। ਕਹਿੰਦੇ ਚੰਡੀਗੜ੍ਹ ਪ੍ਰੈਕਟੀਕਲ ਕਰਾਂਗੇ, ਰੋਲਸ ਰੋਇਸ ਦਾ ਜ਼ਿਕਰ ਤਾਂ ਦੂਜੇ ਪਾਸੇ ਕਹਿੰਦੇ ਘੋੜੇ ਦਾ ਪ੍ਰੈਕਟੀਕਲ। ਦੇਖਿਓ ਲੋਕ ਕਿਹਨੂੰ ਜ਼ਿਆਦਾ ਦੇਖਦੇ ਨੇ। ਜਿਹੜਾ ਇੱਕ ਵਾਰ ਘੋੜੇ ਤੇ ਬੈਠ ਗਿਆ ਉਹ ਫੈਨ ਤੇ ਦੀਵਾਨਾ ਹੋ ਜਾਂਦਾ। ਸੁਖਬੀਰ ਬਾਦਲ ਤੋਂ ਲੈ ਕੇ ਅੰਬਾਨੀ ਅਡਾਨੀ ਤੱਕ ਦਾ ਜ਼ਿਕਰ ਹੋਇਆ ਕਿ ਦੇਸ਼ ਦੇ ਟੌਪ ਬਿਜ਼ਨਸਮੈਨ ਹੋਣ, ਟੌਪ ਲੀਡਰ ਕਿਉਂ ਨਾ ਹੋਣ, ਉਹ ਘੋੜਿਆਂ ਦੇ ਆਸ਼ਿਕ ਜ਼ਰੂਰ ਨੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post punjabi.